ਇੰਡੀਆ ਗੱਠਜੋੜ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋ ਗਿਆ ਹੈ, ਪੰਜ ਸੂਬਿਆਂ ਦੇ ਵਿੱਚ ਇਕੱਠਿਆਂ ਚੋਣ ਲੜਨਗੀਆਂ। ਤੇ ਉੱਥੇ ਹੀ ਅਕਾਲੀ ਦਲ ਬਿਕਰਮਜੀਤ ਸਿੰਘ ਮਜੀਠੀਆ ਨੇ ਤੰਜ ਕੱਸਿਆ, ਟਵੀਟ ਕੀਤਾ ਕਿ ਹੁਣ ਪੰਜਾਬ ਦੇ ਵਿੱਚ ਇਹ ਦੋਨੇ ਇਕੱਠੇ ਚੋਣ ਲੜਨਗੇ, ਪਰ ਇੱਥੇ ਦੱਸਦੇ ਕਿ ਪੰਜਾਬ 'ਚ ਚੋਣ ਇਕੱਠੇ ਨਹੀਂ ਲੜਨਗੇ। ਤੇ ਪਰ ਉੱਥੇ ਹੀ ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਹੁਣ ਸਾਰੇ ਕਾਂਗਰਸੀ ਜਿਹੜੇ ਚੋਰ ਸੀ ਉਹ ਚੋਰੀ ਤੋਂ ਮੁਕਤ ਹੋ ਚੁੱਕੇ ਨੇ, ਜਿਹੜੇ ਭ੍ਰਿਸ਼ਟ ਸੀ ਉਹ ਸਾਰੇ ਭ੍ਰਿਸ਼ਟਾਚਾਰ ਤੋਂ ਮੁਕਤ ਹੋ ਚੁੱਕੇ ਨੇ। ਟਵੀਟ ਕੀਤਾ ਹੈ, ਟਵੀਟ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਬਿਕਰਮ ਮਜੀਠੀਆ ਨੇ ਟਵੀਟ 'ਚ ਕਿਹਾ ਕਿ ਭਗਵੰਤ ਮਾਨ ਤੇ ਕੇਜਰੀਵਾਲ ਗੱਲਾਂ ਕਰਦੇ ਕਿ ਕਾਂਗਰਸੀ ਚੋਰ ਨੇ ਔਰ ਕਾਂਗਰਸੀ ਭ੍ਰਿਸ਼ਟਾਚਾਰੀ ਨੇ, ਤਾਂ ਹੁਣ ਉਹ ਸਾਰੇ ਭ੍ਰਿਸ਼ਟਾਚਾਰ ਤੋਂ ਮੁਕਤ ਹੋ ਗਏ। ਔਰ ਅੱਗੇ ਇਹ ਲਿਖਿਆ ਕਿ ਅੱਜ ਕਾਂਗਰਸ ਨੂੰ ਵਧਾਈ ਕਿ ਆਮ ਆਦਮੀ ਪਾਰਟੀ ਨੇ ਤੁਹਾਨੂੰ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਸਾਰੇ ਚਾਰਜਾਂ ਤੋਂ ਮੁਕਤ ਕਰ ਦਿੱਤਾ, ਹੁਣ ਪੰਜਾਬ 'ਚ ਫਰੈਂਡਲੀ ਮੈਚ ਹੋਵੇਗਾ। ਪਰ ਯਾਦ ਰੱਖਿਓ, ਪੰਜਾਬੀ ਸਭ ਕੁਝ ਜਾਣਦੇ ਨੇ। ਤੰਜ ਕੱਸਿਆ ਬਿਕਰਮ ਮਜੀਠੀਆ ਨੇ ਕਿ ਹੁਣ ਸਾਰੇ ਕਾਂਗਰਸੀ ਚੋਰੀ ਤੋਂ ਮੁਕਤ ਹੋ ਚੁੱਕੇ ਨੇ, ਭ੍ਰਿਸ਼ਟਾਚਾਰ ਤੋਂ ਮੁਕਤ ਹੋ ਚੁੱਕੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਨੂੰ, ਰਾਹੁਲ ਗਾਂਧੀ ਨੂੰ, ਰਾਜਾ ਵੜਿੰਗ ਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਵਧਾਈ ਦੇ ਰਿਹਾ ਕਿ ਭਾਈ ਤੁਹਾਡਾ ਗੱਠਜੋੜ ਹੋ ਗਿਆ। ਜਿਹੜੇ ਭਗਵੰਤ ਮਾਨ ਤੇ ਕੇਜਰੀਵਾਲ ਗੱਲਾਂ ਕਰਦੇ ਸਨ ਕਿ ਕਾਂਗਰਸੀ ਚੋਰ ਨੇ, ਕਾਂਗਰਸੀ ਕਰਪਟ ਨੇ, ਅੱਜ ਉਹਨਾਂ ਨੂੰ ਇਸ ਗੱਲ ਦੀ ਵਧਾਈ ਹੈ ਕਿ ਅੱਜ ਤੁਹਾਨੂੰ ਆਮ ਆਦਮੀ ਪਾਰਟੀ ਦੇ ਡਿਟਰਜੈਂਟ ਪਾਊਡਰ ਤੋਂ, ਜਿਹੜਾ ਨਿਰਮਾ ਤੋਂ ਵੀ ਮੈਂ ਸਮਝਦਾ ਵੱਧ ਸਫੇਦੀ ਲਿਆਉਂਦਾ, ਉਹਦੇ ਚੋਂ ਤੁਹਾਨੂੰ ਕੱਢ ਕੇ, ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਹੁਣ ਤੁਸੀਂ ਸਾਰੇ ਚਾਰਜੇਸ ਤੋਂ ਰਹਿਤ ਮੁਕਤ। ਤੁਹਾਨੂੰ ਬਹੁਤ ਬਹੁਤ ਵਧਾਈ। ਜ਼ਰੂਰ ਲੋਕਾਂ ਨੂੰ ਦੱਸਿਓ ਕਿ ਜਿਹੜਾ ਆਲ ਇੰਡੀਆ ਗੱਠਜੋੜ ਤੁਹਾਡਾ ਹੋਇਆ, ਦਿੱਲੀ ਤੁਸੀਂ ਇਕੱਠੇ, ਗੁਜਰਾਤ ਤੁਸੀਂ ਇਕੱਠੇ, ਗੋਆ ਤੁਸੀਂ ਇਕੱਠੇ, ਹਰਿਆਣੇ ਤੁਸੀਂ ਇਕੱਠੇ, ਜਿੱਥੇ ਜਿੱਥੇ ਆਪ ਦੀ ਪ੍ਰੈਜ਼ੈਂਸ ਹੈ ਤੁਸੀਂ ਇਕੱਠੇ ਹੋ ਗਏ ਹੋ, ਤੇ ਪੰਜਾਬ 'ਚ ਫਿਰ ਲੋਕਾਂ ਦਾ ਮੂਰਖ ਬਣਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ? ਪੰਜਾਬ 'ਚ ਹੁਣ ਤੁਸੀਂ ਫਰੈਂਡਲੀ ਮੈਚ ਖੇਡੋਗੇ? ਅੱਜ ਪੰਜਾਬ ਦੇ ਵਿੱਚ ਤੁਸੀਂ ਧਰਨੇ ਦਿੰਦੇ ਹੋ ਕਿਸਾਨੀ ਦੇ ਮੁੱਦੇ ਨੂੰ ਲੈ ਕੇ, ਕੀ ਨੈਤਿਕਤਾ ਰਹਿ ਗਈ? ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਛੱਡ ਕੇ ਹੁਣ ਇਕੱਠੇ ਬੈਠੋ, ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਪਬਲਿਕ ਸਭ ਜਾਣਦੀ ਹੈ। ਮੈਨੂੰ ਪਤਾ ਇਹ ਤੋਂ ਬਾਅਦ ਤੁਸੀਂ ਟਿੱਪਣੀ ਕਰੋਗੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋ ਗਿਆ। ਭਾਈ ਸਾਡਾ ਫਿਕਰ ਨਾ ਕਰੋ, ਸਾਡਾ ਤਾਂ ਸਪਸ਼ਟ ਹੀ ਹੈ, ਤੁਸੀਂ ਤਾਂ ਅਫੀਸ਼ੀਅਲੀ ਅਨਾਉਂਸ ਕਰਤਾ ਔਰ ਅਫੀਸ਼ੀਅਲ ਅਨਾਉਂਸਮੈਂਟ ਦੀ ਬਹੁਤ ਬਹੁਤ ਗਾਂਧੀ ਪਰਿਵਾਰ ਨੂੰ, ਪੀਪੀਸੀਸੀ ਪ੍ਰਧਾਨ ਨੂੰ, ਭਗਵੰਤ ਮਾਨ ਨੂੰ ਔਰ ਅਰਵਿੰਦ ਕੇਜਰੀਵਾਲ, ਜਿਹੜੇ ਕਹਿੰਦੇ ਸਨ ਕਾਂਗਰਸ ਅਨਟੱਚੇਬਲ ਹੈ। ਕਾਂਗਰਸ ਕਹਿੰਦੀ ਸੀ ਕਿ ਪੰਜਾਬ ਦਾ, ਦੇਸ਼ ਦਾ ਬੇੜਾ ਗਰਕ ਭਗਵੰਤ ਮਾਨ ਤੇ ਕੇਜਰੀਵਾਲ ਨੇ ਕੀਤਾ। ਹੁਣ ਪਤਾ ਨਹੀਂ ਕਿਹੜੇ ਮੂੰਹਾਂ ਨਾਲ, ਕਿਹੜੇ ਮੂੰਹ ਤੋਂ ਸਵਾਲ ਪੁੱਛੋਗੇ ਕਿ ਜਹਾਜ਼ ਕਿਵੇਂ ਵਰਤਦਾ ਸੀ, ਹਜ਼ਾਰ ਕਰੋੜ ਇਸ਼ਤਿਹਾਰ ਤੇ ਕਿਵੇਂ ਲਾਉਂਦਾ ਸੀ, ਕਿਸਾਨੀ ਨੂੰ ਐਮਐਸਪੀ ਨਹੀਂ ਦਿੰਦੇ। ਅਨਮੋਲ ਗਗਨ ਮਾਨ, ਭਗਵੰਤ ਮਾਨ, ਕੇਜਰੀਵਾਲ ਜਿਹੜੇ ਕਹਿੰਦੇ ਮਿੰਟਾਂ ਸਕਿੰਟਾਂ 'ਚ ਦਵਾਂਗੇ, ਹਰ ਮੁੱਦੇ ਤੇ ਜ਼ਰੂਰ ਸਪਸ਼ਟੀਕਰਨ ਦਿਓ। ਇਹਦੇ 'ਚ ਕਿਵੇਂ ਚੋਰ ਮੋਰੀ ਤੋਂ ਨਿਕਲੋਗੇ ਕਿ ਸਾਡਾ ਗੱਠਜੋੜ ਸਾਰੇ ਦੇਸ਼ ਤੇ ਤਾਂ ਹੈ, ਪੰਜਾਬ 'ਚ ਨਹੀਂ ਹੈ। ਪੰਜਾਬ 'ਚ ਤੁਸੀਂ ਰਲ ਮਿਲ ਕੇ ਫਰੈਂਡਲੀ ਮੈਚ ਖੇਡੋਗੇ। ਸਭ ਨੂੰ ਪਤਾ ਹੈ ਤੁਹਾਡੀ ਸਭ ਦੀ ਜਿਹੜੀ ਐਕਸਪਾਇਰੀ ਡੇਟ ਹੈ, ਕਿੰਨਾ ਚਿਰ ਤੁਸੀਂ ਪ੍ਰਧਾਨ ਰਹਿਣਾ, ਕਿੰਨਾ ਚਿਰ ਨਹੀਂ ਰਹਿਣਾ, ਇਹ ਸਭ ਫਿਕਸ ਕਰਦੇ ਰਾਹੁਲ ਗਾਂਧੀ ਸਾਹਿਬ। ਤੇ ਜਦੋਂ ਉਹਨਾਂ ਨੇ ਦੇਸ਼ 'ਚ ਕਰ ਲਿਆ ਗੱਠਜੋੜ ਤੇ ਤੁਸੀਂ ਤੋਂ ਚੀਟਿੰਗ ਕਿਸੇ ਨੇ ਕੀਤੀ ਮਾੜੀ ਮੋਟੀ ਤੇ ਸਵੇਰੇ ਝਟਕਾ ਦੇਣਾ। ਚਲੋ, ਪਬਲਿਕ ਸਭ ਜਾਣਦੀ ਹੈ, ਲੋਕਾਂ ਨੂੰ ਸੱਚ ਜਾਣਨ ਦਾ ਹੱਕ ਹੈ, ਮਗਰ ਗੁੱਸਾ ਨਾ ਕਰਿਓ। ਮੈਂ ਆਪ ਤੁਹਾਡੇ ਗੱਠਜੋੜ ਦੀ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਵਧਾਈ ਦਿੰਦਾ ਔਰ ਹੁਣ ਵੇਖਾਂਗੇ ਕਿਹੜੇ ਮੂੰਹ ਨਾਲ ਤੁਸੀਂ ਦੋਵੇਂ ਇੱਕ ਦੂਜੇ ਨੂੰ ਚੰਗਾ ਕਹਿੰਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਇੰਡੀਆ ਗੱਠਜੋੜ ਲਗਾਤਾਰ ਪਹਿਲਾਂ ਚਰਚਾਵਾਂ ਦਾ ਵਿਸ਼ਾ ਬਣ ਰਿਹਾ ਸੀ, ਤਾਂ ਹੁਣ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਇੰਡੀਆ ਗੱਠਜੋੜ ਦੀ ਚਰਚਾ ਛਿੜ ਚੁੱਕੀ ਹੈ। ਅਕਾਲੀ ਦਲ ਆਗੂ ਬਿਕਰਮ ਮਜੀਠੀਆ ਨੇ ਤਜ ਕੱਸਿਆ ਕਿ ਹੁਣ ਸਾਰੇ ਕਾਂਗਰਸੀ ਜਿਨ੍ਹਾਂ ਨੂੰ ਭ੍ਰਿਸ਼ਟਾਚਾਰੀ ਕਹਿੰਦੇ ਸੀ, ਚੋਰ ਕਹਿੰਦੇ ਸੀ, ਉਹ ਚੋਰੀ ਤੋਂ ਮੁਕਤ ਹੋ ਚੁੱਕੇ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ, ਰਾਜਾ ਵੜਿੰਗ, ਰਾਹੁਲ ਗਾਂਧੀ ਜੋ ਕਹਿ ਰਹੇ ਸੀ ਇੱਕ ਦੂਜੇ ਤੇ ਤਜ ਕੱਸਦੇ ਸੀ, ਹੁਣ ਇੱਕ ਦੂਜੇ ਨੂੰ ਕੀ ਮੂੰਹ ਦਿਖਾਉਣਗੇ।